ਹੈਲੋ एवਰੀਵਨ, ਅੱਜ POSHAN TRACKER ਦੇ ਟੌਪਿਕ ਦੇ ਬਾਰੇ ਗੱਲ ਕਰਾਂਗੇ, ਜੋ ਆਪਣਾ ਵਿਸ਼ਾ ਹੈ ਬੈਨੀਫਿਸ਼ਰੀ ਵੈਕਸੀਨੇਸ਼ਨ। ਬੈਨੀਫਿਸ਼ਰੀ ਵੈਕਸੀਨੇਸ਼ਨ ਦਾ ਮਤਲਬ ਬੱਚਿਆਂ ਨੂੰ ਅਤੇ ਗਰਭਵਤੀ ਔਰਤਾਂ ਨੂੰ ਲੱਗਣ ਵਾਲੇ ਟੀਕੇ, ਅਤੇ ਉਹਨਾਂ ਨੂੰ ਟੀਕੇ ਦੇ ਡਾਟਾ POSHAN TRACKER 'ਤੇ ਫਿਲ ਕਰਨੇ ਹਨ। ਉਹ ਕਿੱਦਾਂ ਫਿਲ ਕਰਨੇ ਹਨ, ਇਸ ਆਪਸ਼ਨ ਵਿੱਚ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਬੈਨੀਫਿਸ਼ਰੀ ਵੈਕਸੀਨੇਸ਼ਨ ਆਪਸ਼ਨ ਖੋਲ੍ਹੀ। ਇਹਦੇ ਵਿੱਚ ਅਲੱਗ-ਅਲੱਗ ਕੈਟੇਗਰੀ ਵਾਈਜ਼ ਬੈਨੀਫਿਸ਼ਰੀ ਖੜ੍ਹੇ ਹੋਏ ਹਨ। ਪ੍ਰੈਗਨੈਂਟ ਔਰਤਾਂ, ਜ਼ੀਰੋ ਤੋਂ ਛੇ ਮਹੀਨੇ ਬੱਚੇ, ਛੇ ਮਹੀਨੇ ਤਿੰਨ ਸਾਲ ਦੇ ਬੱਚੇ, ਤਿੰਨ ਤੋਂ ਛੇ ਸਾਲ ਅਤੇ ਕਿਸ਼ੋਰੀਆਂ, ਜਿਨ੍ਹਾਂ ਨੂੰ ਵੈਕਸੀਨੇਸ਼ਨ ਆਪਣੇ ਕੋਲ ਲੱਗਦੀ ਹੈ ਅਤੇ ਆਪਣੇ ਲਾਭਪਾਤਰੀ ਵੀ ਹਨ। ਇਹਨਾਂ ਨੂੰ ਵੈਕਸੀਨੇਸ਼ਨ ਨੂੰ ਪੋਰਟਲ 'ਤੇ ਕਿਵੇਂ ਭਰਨਾ, POSHAN TRACKER 'ਤੇ ਕਿਵੇਂ ਭਰਨਾ ਹੈ, ਸੋ ਅੱਜ ਇਸ ਬਾਰੇ ਦੇਖਾਂਗੇ। ਨੈਕਸਟ ਆਪਣੇ ਕੋਲ ਬੈਨੀਫਿਸ਼ਰੀ ਪ੍ਰੈਗਨੈਂਟ ਨੂੰ ਓਪਨ ਕਰਦੇ ਹਾਂ। ਪ੍ਰੈਗਨੈਂਟ ਨੂੰ ਓਪਨ ਕਰਨ ਤੋਂ ਬਾਅਦ ਆਪਣੇ ਕੋਲ ਜੋ ਪੇਜ ਆ ਰਿਹਾ, ਇਸ ਪੇਜ ਵਿੱਚ ਆ ਰਿਹਾ ਹੈ, ਉੱਪਰ ਹੈ due, complete and overdue. Due ਦਾ ਮਤਲਬ ਹੁੰਦਾ ਹੈ ਕਿ ਜੋ ਵੈਕਸੀਨ ਪ੍ਰੈਗਨੈਂਟ ਆਪਣੇ ਕੋਲ ਦਰਜ ਨੇ, ਉਹਨਾਂ ਨੂੰ ਹਾਲੇ ਲੱਗਣ ਵਾਲੀ ਹੈ। ਮਤਲਬ ਮਤਲਬ ਕੋਈ ਪ੍ਰੈਗਨੈਂਟ ਆਪਣੇ ਕੋਲ POSHAN TRACKER 'ਤੇ ਦਰਜ ਹੋਈ ਹੈ, ਉਹਨੂੰ ਹਾਲੇ ਵੈਕਸੀਨ ਲੱਗਣ ਦਾ ਸਮਾਂ ਹੋ ਗਿਆ ਹੈ ਜਾਂ ਹੋਣ ਵਾਲਾ ਹੈ, ਜਾਂ ਜਦੋਂ ਵੈਕਸੀਨ ਦਾ ਟਾਈਮ ਆਵੇਗਾ ਇੱਥੇ ਸ਼ੋਅ ਕਰ ਦੇਗਾ ਵੀ ਇਸ ਬੈਨੀਫਿਸ਼ਰੀ ਨੂੰ ਵੈਕਸੀਨ ਲੱਗ ਗਈ ਹੈ ਅਤੇ ਤੁਸੀਂ ਇਹਨੂੰ ਫਿਲ ਕਰੋ। ਅਤੇ ਨੈਕਸਟ ਹੈ ਕੰਪਲੀਟ। ਜੇ ਕਿਸੇ ਬੈਨੀਫਿਸ਼ਰੀ ਨੂੰ ਵੈਕਸੀਨੇਸ਼ਨ ਲੱਗ ਗਈ, ਕੰਪਲੀਟ ਲਗਾ, ਜਿਵੇਂ ਤੁਸੀਂ ਬੈਨੀਫਿਸ਼ਰੀ ਨੂੰ vaccination T D one, T D two ਲਗਾਇਆ ਗਿਆ, ਲਗਾਉਣ ਤੋਂ ਬਾਅਦ ਤੁਸੀਂ ਕੰਪਲੀਟ ਕਰਨ ਤੋਂ ਬਾਅਦ ਉਹਦੇ ਕਾਰਡ ਦੇ ਉੱਪਰ ਦੇਖਿਆ, ਉਹ ਕਾਰਡ ਦੇ ਉੱਪਰ ਦੇਖ ਕੇ ਉਹਦੀ ਜੋ ਐਂਟਰੀ ਆ ਉਹ ਇਹਦੇ ਵਿੱਚ ਫਿਲ ਕਰ ਦਿੱਤੀ ਗਈ ਆ, ਜਿਵੇਂ ਕਿ ਇਸ ਵਰਕਰ ਵੱਲੋਂ ਪਹਿਲਾਂ ਹੀ ਫਿਲ ਕਰ ਦਿੱਤੀ ਗਈ T D one vaccination, T D two vaccination. ਇਹਨੂੰ ਅੱਗੋਂ ਹੋਰ ਟੱਚ ਕਰਾਂਗੇ ਬੈਨੀਫਿਸ਼ਰੀ ਦਾ, ਅੱਗੋਂ ਟੀ ਡੀ ਵਨ ਕਿਸ ਡੇਟ ਨੂੰ ਲੱਗਾ ਹੈ, ਟੀ ਡੀ ਟੂ ਕਿਸ ਡੇਟ ਨੂੰ ਲੱਗਾ। ਇਹ ਡੇਟਾ ਜੋ ਤੁਸੀਂ ਦੇਖ ਰਹੇ ਹੋ ਨਾ, ਦੇਖੋ ਵੀ ਟੀ ਡੀ ਵਨ ਡੇਟ ਹੈ, ਉਹ ਡਿਊ ਡੇਟ ਦਾ ਮਤਲਬ ਹੈ ਦੱਸ ਰਿਹਾ ਕਿ ਬੈਨੀਫਿਸ਼ਰੀ ਦੀ ਜਿਹੜੀ ਆ ਬਣਦੀ ਡੇਟ ਹੈ, ਉਸ ਤਰੀਕ ਨੂੰ ਤੱਕ ਉਹਨੂੰ ਵੈਕਸੀਨ ਹੋਣਾ ਚਾਹੀਦਾ ਸੀ, ਵੈਕਸੀਨ ਲੱਗਣਾ ਚਾਹੀਦਾ ਸੀ, ਪਰ ਇਸ ਬੈਨੀਫਿਸ਼ਰੀ ਵੱਲੋਂ ਗਿਆਰਾਂ ਫਰਵਰੀ ਨੂੰ ਵੈਕਸੀਨੇਸ਼ਨ ਲਗਵਾਈ ਗਈ ਆ। ਯਾਨੀ ਕਿ ਜੋ ਟਰੈਕਰ ਦੇ ਵਿੱਚ ਡਿਊ ਡੇਟ ਦੇ ਦੱਸ ਰਿਹਾ ਆਪਾਂ ਨੂੰ, ਉਸ ਡੇਟ ਤੋਂ ਅੱਗੇ ਪਿੱਛੇ ਵੀ ਬੈਨੀਫਿਸ਼ਰੀ ਵੈਕਸੀਨੇਸ਼ਨ ਲਗਵਾ ਲੈਂਦਾ। ਅਤੇ ਟਰੈਕਰ ਵਿੱਚ ਆਪਣੇ ਕੋਲ ਆਪਸ਼ਨਸ ਜਦੋਂ ਆਪਣੇ ਕੋਲ ਲਗਵਾਏਗਾ ਉਦੋਂ ਹੀ ਆਪਾਂ ਗਿਵਨ ਕਰਨੀ ਹੈ। ਜੇ ਉਹਨੂੰ ਉਸ ਦਿਨ ਬੂਸਟਰ ਲੱਗਾ, ਟੀਕਾ ਲੱਗਾ, ਉਸ ਦਿਨ ਦੀ ਡੇਟ ਆਪਾਂ ਪਾਉਣੀ ਹੈ। ਹੁਣ ਟੀ ਡੀ ਟੂ ਉਸ ਦਿਨ ਕਿਸ ਡੇਟ ਨੂੰ ਲੱਗਾ, ਉਹਨੇ ਉਸ ਵੈਕਸੀਨੇਸ਼ਨ ਡੇਟ ਭਰੀ ਹੋਈ ਹੈ। ਸੇਮ ਇਸੇ ਤਰ੍ਹਾਂ ਹੀ ਕੇਸ ਆਪਾਂ ਕੋਲ ਇੱਕ ਆਉਂਦਾ ਹੈ ਓਵਰਡਿਊ। ਓਵਰਡਿਊ ਦਾ ਮਤਲਬ ਹੈ ਕਿ ਜੋ ਡੇਟਾ ਮਤਲਬ ਤੁਸੀਂ ਵੈਕਸੀਨੇਸ਼ਨ ਬੈਨੀਫਿਸ਼ਰੀ ਨੂੰ ਲੱਗ ਚੁੱਕੀ ਸੀ, ਪਰ ਵੈਕਸੀਨੇਸ਼ਨ ਤੁਸੀਂ ਬੈਨੀਫਿਸ਼ਰੀ ਦੀ ਭਰੀ ਨਹੀਂ, ਉਹ ਓਵਰਡਿਊ 'ਚ ਆ ਕੇ ਪੈਂਡਿੰਗ ਬੋਲ ਜਾਂਦੇ ਹਨ। ਹੁਣ ਇਸੇ ਤਰ੍ਹਾਂ ਹੀ ਕੇਸ ਆਪਾਂ ਦੇਖਾਂਗੇ ਜ਼ੀਰੋ ਤੋਂ ਛੇ ਮਹੀਨੇ ਦੇ ਬੱਚਿਆਂ ਵਿੱਚ। ਜ਼ੀਰੋ ਤੋਂ ਛੇ ਮਹੀਨੇ ਦੇ ਬੱਚਿਆਂ 'ਚ ਗਏ, ਜਿਹਦੇ ਵਿੱਚ ਆਪਣੇ ਕੋਲ ਡਿਊ 'ਚ ਦਿਖਾਉਣ ਲੱਗ ਪਿਆ ਵੀ ਤੁਹਾਡੇ ਦੋ ਲਾਭਪਾਤਰੀ ਨੇ ਜਿਹਨਾਂ ਨੂੰ ਵੈਕਸੀਨ ਲੱਗ ਚੁੱਕੀ ਹੈ, ਤੁਸੀਂ ਟਰੈਕਰ 'ਤੇ ਫਿਲ ਕਰੋ। ਕੰਪਲੀਟ ਦਾ ਮਤਲਬ ਤੁਸੀਂ ਕੰਪਲੀਟ ਕਰ ਲਈ। ਓਵਰਡਿਊ ਹਾਲੇ ਇਹੋ ਜਿਹਾ ਕੋਈ ਲਾਭ ਬੱਚਾ ਨਹੀਂ ਲੰਘਿਆ ਜਿਹਦੀ ਵੈਕਸੀਨ ਲੱਗਣ ਤੋਂ ਬਾਅਦ ਅਸੀਂ POSHAN TRACKER 'ਤੇ ਫਿਲ ਨਾ ਕੀਤੀ ਹੋਵੇ। ਨੈਕਸਟ ਹੁਣ ਆਪਾਂ ਵਿੱਚ ਦੇਖਦੇ ਹਾਂ, ਜਿਵੇਂ ਕਿ ਹੁਣ ਬੱਚਾ ਆਪਣੇ ਕੋਲ ਸਿਕੰਦਰ ਸਿੰਘ ਧਵਨ, ਇਹ ਬੱਚਾ ਹੈ, ਇਹਨੂੰ ਇਹਦਾ ਜਨਮ ਜਿਹੜਾ ਹੋਇਆ ਹੈ ਉਹ 'ਤੇ ਲਿਖਿਆ ਰਿਹਾ ਤੇਈ ਇੱਕ ਪੱਚੀ, ਤੇਈ ਇੱਕ ਪੱਚੀ ਦੀ ਜਨਮ ਤਰੀਕ ਹੈ। ਉਸ ਤਰੀਕ ਦੇ ਹਿਸਾਬ ਨਾਲ ਇਹਨੂੰ O P V zero, hepatitis B ਇਹ ਵੈਕਸੀਨੇਸ਼ਨ ਲੱਗ ਚੁੱਕੀਆਂ ਹਨ। ਲੱਗ ਕੇ ਉਸ ਡੇਟ ਨੂੰ ਫਿਲ ਵੀ ਕਰ ਲਿਆ ਗਿਆ। ਹੁਣ ਮੈਂ ਤੁਹਾਨੂੰ ਇਹਦਾ ਕਾਰਡ ਦਿਖਾਉਂਦੀ ਹਾਂ, ਧਿਆਨ ਨਾਲ ਦੇਖਿਆ ਜਾਵੇ। ਇਸ ਕਾਰਡ ਦੇ ਉੱਪਰ ਤੁਹਾਨੂੰ ਐਂਟਰੀ ਦਿਖੇਗੀ ਕਿ ਕਦੋਂ ਕਦੋਂ ਵੈਕਸੀਨੇਸ਼ਨ ਲੱਗਦੀ। ਜਿਵੇਂ ਕਿ ਕਾਰਡ ਮੇਰੇ ਕੋਲ ਆਇਆ ਹੈ, ਇਸ ਕਾਰਡ ਦੇ ਉੱਪਰ ਬੱਚਿਆਂ ਦੇ ਕਾਰਡ ਦੇ ਉੱਪਰ ਡਾਟਾ ਲਿਖਿਆ। ਹੁਣ ਇਹ ਕਾਰਡ ਦੇ ਉੱਪਰ ਜੋ ਡਾਟਾ ਤੁਹਾਨੂੰ ਦਿਖਾਈ ਦੇ ਰਿਹਾ, ਇਹ ਦਿਖਾ ਰਿਹਾ ਬੱਚੇ ਦੇ ਜਨਮ ਸਮੇਂ ਜਨਮ ਸਮੇਂ ਵੈਕਸੀਨੇਸ਼ਨ O P V zero ਲੱਗਦੀ ਹੈ, ਹੈਪੇਟਾਈਟਸ ਬੀ ਲੱਗਦਾ ਹੈ, B C G ਲੱਗਦਾ ਹੈ। ਇਹ ਵਾਲੀ ਵੈਕਸੀਨੇਸ਼ਨ ਹੋ ਗਈਆਂ। ਇਸੇ ਤਰ੍ਹਾਂ ਹੀ ਸੇਮ ਐਸ ਡੇਢ ਮਹੀਨੇ ਤੇ O P V one, rota one, F I P F I P V one, ਜਿਹਨੂੰ ਪੀ ਸੀ ਵੀ ਵਨ ਅਤੇ ਪੈਂਟਾ ਵਨ, ਇਹ ਸਾਰੀਆਂ ਵੈਕਸੀਨੇਸ਼ਨ ਉਸ ਦੇ ਡੇਢ ਮਹੀਨੇ ਦੇ ਸਮਾਂ ਪੂਰਾ ਹੋਣ 'ਤੇ ਲਗਾਈਆਂ ਗਈਆਂ ਹਨ। ਹੁਣ ਇਸੇ ਵੈਕਸੀਨੇਸ਼ਨ ਨੂੰ ਆਪਾਂ ਕਾਰਡ ਦੇ ਉੱਪਰ, ਆਪਣੇ POSHAN ਟਰੈਕਰ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਬੈਨੀਫਿਸ਼ਰੀ ਦੇ ਵੈਕਸੀਨੇਸ਼ਨ ਨੂੰ ਟਰੈਕਰ 'ਤੇ ਫਿਲ ਕਰ ਲਿਆ ਗਿਆ। ਹੁਣ ਟਰੈਕਰ ਦੇ ਉੱਪਰ ਜਦੋਂ ਆਪਾਂ ਚੱਕ ਕੇ ਦੇਖਿਆ, ਇੰਨੀ ਜਿਹੜੀ ਵੈਕਸੀਨੇਸ਼ਨ ਸੀਗੀਆਂ ਆਰ ਵੀ ਵੀ ਵਨ, ਓ ਪੀ ਵੀ ਵਨ, ਜਿਹੜੀਆਂ ਉੱਥੇ ਤੁਹਾਨੂੰ ਦਿਖਾਈਆਂ, ਬੱਚੇ ਨੂੰ ਵੈਕਸੀਨ ਲੱਗ ਚੁੱਕੀਆਂ ਸੀ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ। ਆ ਦੇਖਿਆ ਨਾ, ਬਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਡੇਟ ਆ ਰਹੀ ਹੈ। ਇਹਦੇ ਉੱਪਰ ਦਿਖਾ ਰਿਹਾ ਕਿ ਆਪਾਂ ਨੂੰ ਇਸ ਤਰੀਕ ਨੂੰ vaccination O P V one, R C V one, ਜਿੰਨੀਆਂ ਵੈਕਸੀਨੇਸ਼ਨ ਇੱਥੇ ਫਿਲ ਹੋਈਆਂ ਨੇ, ਉਨੀਆਂ ਸਾਰੀਆਂ ਵੈਕਸੀਨੇਸ਼ਨਸ ਉਸ ਕਾਰਡ ਦੇ ਉੱਪਰ ਫਿਲ ਕਰਨੀਆਂ। ਅਤੇ ਉਹਦੇ ਫਿਲ ਕਰਨ ਲਈ ਤੁਸੀਂ ਕੀ ਕਰਨਾ? ਆਪਣੇ POSHAN ਟਰੈਕਰ ਨੂੰ ਓਪਨ ਕਰਨਾ। ਜਿਹੜੀ ਜਿਹੜੀ ਵੈਕਸੀਨੇਸ਼ਨ ਦਾ ਨਾਮ, ਜਿਵੇਂ ਕਿ ਪਹਿਲਾ ਨਾਮ ਆ ਰਿਹਾ, ਵੈਕਸੀਨੇਸ਼ਨ ਦਾ ਨਾਮ ਹੈ O P V one and O P V one ਬਾਰਾਂ ਤਿੰਨ ਪੱਚੀ ਨੂੰ ਲੱਗਾ ਆ, ਰੋਟਾ ਵਨ ਉਹ ਵੀ ਬਾਰਾਂ ਤਿੰਨ ਪੱਚੀ ਨੂੰ ਲੱਗਾ। ਹੁਣ ਇਸੇ ਕਾਰਡ ਦੇ ਉੱਪਰ ਜਾਂਦੇ ਹਾਂ, ਟਰੈਕਰ ਦੇ ਉੱਪਰ ਆਏ, ਪਹਿਲਾਂ O P V one ਦੀ ਗੱਲ ਹੋਈ ਸੀ, ਫਿਰ ਉਸ ਤੋਂ ਬਾਅਦ ਪੈਂਟਾਵਲੈਂਟ ਵੀ ਲਿਖਿਆ ਹੋਇਆ ਸੀਗਾ ਕਾਰਡ ਦੇ ਉੱਪਰ ਅਤੇ F I P V one ਵੀ ਲਿਖਿਆ ਹੋਇਆ ਸੀਗਾ, ਪੀ ਸੀ ਵੀ ਵਨ ਵੀ ਲਿਖਿਆ ਹੋਇਆ ਸੀਗਾ। ਇਹ ਸਾਰੀਆਂ ਵੀ ਵੈਕਸੀਨ ਉਸ ਦਿਨ ਬੱਚੇ ਨੂੰ ਲੱਗੀਆਂ ਨੇ ਬਾਰਾਂ ਮਾਰਚ ਨੂੰ। ਇੱਕ ਉੱਥੇ ਲਿਖਿਆ ਹੋਇਆ ਆਰ, ਉੱਥੇ ਲਿਖਿਆ ਰੋਟਾ ਵਨ, ਆਪਣੀ ਜਿਹੜਾ ਕਾਰਡ ਹੈ ਨਾ, ਉਹਦੇ ਉੱਪਰ ਰੋਟਾ ਵਨ ਲਿਖਿਆ। ਇੱਥੇ ਲਿਖਿਆ ਹੋਇਆ ਆਰ ਵੀ ਵੀ ਵਨ, ਯਾਨੀ ਫੁੱਲ ਨੇਮ ਉਹਦਾ ਰੋਟਾ ਵਾਇਰਸ ਵੈਕਸੀਨ ਹੈ ਅਤੇ ਉਹ ਨੇਮ ਸੇਮ ਹੈ। ਤੁਸੀਂ ਨਾਮ ਪੜ੍ਹ ਕੇ ਆਪਣੀ ਵੈਕਸੀਨ ਨੂੰ ਫਿਲ ਕਰਨੀ ਆ। ਹੁਣ ਇਹ ਸਾਰੀਆਂ ਵੈਕਸੀਨ ਇਹਦੇ ਟਰੈਕਰ 'ਤੇ ਫਿਲ ਕਰਨੀ ਆ। ਡਿਊ ਡੇਟ 'ਤੇ ਜਾਣਾ ਅਤੇ ਇੱਥੇ ਡੇਟ ਕੈਲੰਡਰ ਸਿਲੈਕਟ ਕਰਨਾ, ਬਾਰਾਂ ਮਾਰਚ ਨੂੰ ਲੱਗੀਆਂ, ਬਾਰਾਂ ਮਾਰਚ ਐਂਡ ਓਕੇ। ਸਪੋਜ਼ ਕਰੋ ਕਿ ਇਹ ਤਾਂ ਬੱਚੇ ਨੂੰ ਆਪਾਂ ਸਾਰੀਆਂ ਵੈਕਸੀਨੇਸ਼ਨ ਜਿੰਨੀਆਂ ਵੀ ਉਹਨੇ ਕੀਤੀਆਂ ਨੇ, ਸਾਰੀ ਲਿੱਤੀਆਂ ਨੇ, ਆਪਾਂ ਉਹਨਾਂ ਨੂੰ ਸਾਰੀਆਂ ਨੂੰ ਵੈਕਸੀਨੇਸ਼ਨ ਨੂੰ ਫਿਲ ਕਰ ਦਾਂਗੇ। ਇਸੇ ਤਰ੍ਹਾਂ ਹੀ same as O P V one, penta one, F I P V one and P C V one, ਇਹ ਵੀ ਵੈਕਸੀਨੇਸ਼ਨ ਬਾਰਾਂ ਮਾਰਚ ਨੂੰ ਲੱਗੀਆਂ, ਇਹ ਵੀ ਆਪਾਂ ਫਿਲ ਕਰਾਂਗੇ। ਸੋ ਦੇਖੋ, ਆਪਾਂ ਜਿਹੜੀ ਕਾਰਡ ਦੇ ਉੱਪਰ ਸਾਰੀਆਂ ਵੈਕਸੀਨੇਸ਼ਨ ਜੋ ਲੱਗੀਆਂ ਸੀ, ਇਸ ਕਾਰਡ ਤੋਂ ਇਸ ਟਰੈਕਰ ਦੇ ਵਿੱਚ ਭਰ ਦਿੱਤੀਆਂ ਗਈਆਂ, ਯਾਨੀ ਬੱਚੇ ਨੂੰ ਜਿੰਨੀਆਂ ਪੰਜ ਵੈਕਸੀਨੇਸ਼ਨ ਹੋਈਆਂ ਸੀ ਕਾਰਡ ਦੇ ਉੱਪਰ, ਉਨੀਆਂ ਵੈਕਸੀਨੇਸ਼ਨ ਦੇ ਨਾਮ ਇੱਥੇ ਇੱਥੇ ਦਿਖਾ ਰਿਹਾ ਸੀ, ਫਿਲ ਕਰਤੇ ਗਿਆ। ਸੋ ਇਹਦੇ ਨਾਲ ਆਪਣਾ ਵੈਕਸੀਨੇਸ਼ਨ ਦਾ ਕਾਰਡ, ਜੋ ਵੀ ਬੱਚੇ ਨੂੰ ਵੈਕਸੀਨ ਹੋਇਆ ਹੈ, ਤੁਸੀਂ ਜਦੋਂ ਬੈਨੀਫਿਸ਼ਰੀ ਰਾਸ਼ਨ ਲੈਣ ਆਉਂਦਾ ਹੈ ਬੱਚੇ ਦਾ, ਅਤੇ ਉਸ ਦੇ ਸਮੇਂ ਬੱਚੇ ਦਾ ਕਾਰਡ ਮੰਗਵਾ ਕੇ ਡਾਟਾ ਇੱਥੋਂ ਦੇਖ ਕੇ ਵੈਕਸੀਨੇਸ਼ਨ ਫਿਲ ਕੀਤੇ ਜਾਣ। ਕੋਈ ਵੀ ਵੈਕਸੀਨੇਸ਼ਨ ਸਮੇਂ ਤੋਂ ਬਾਅਦ ਡਿਊ ਨਾ, ਓਵਰ ਡਿਊ ਨਾ ਬਣੇ, ਇਸ ਕਰਕੇ ਸਮੇਂ ਸਮੇਂ ਰਹਿੰਦੇ ਵਿੱਚ ਉਹਦੇ ਵੈਕਸੀਨੇਸ਼ਨ ਫਿਲ ਕਰ ਲਈ ਜਾਵੇ। So much thank you.